ਵਾਹਿਗੁਰੂ, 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 ਵਾਹਿਗੁਰੂ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਪੈਜ ਰਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ, ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ। ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ, ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ। ਜੁਗੋ ਜੁਗ ਭਗਤਾਂ ਦੀ, ਜੁਗੋ ਜੁਗ ਭਗਤਾਂ ਦੀ। ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ, ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਂ ਦੀ।
ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੀ ਮਹਾਨ ਅਪਾਰ ਮਿਹਰ ਨਜ਼ਰ ਦੇ ਨਾਲ ਆਪਾਂ ਸਾਰੇ ਹੀ ਰਲ ਮਿਲ ਕੇ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਤਿਨਾਂ ਦਾ ਤਪ ਅਸਥਾਨ ਰਮਦਾਸ ਵਿਖੇ ਨਿੱਤ ਹੀ ਬਾਰਾਂ ਤੋਂ ਬਾਅਦ ਸੰਗਤਾਂ ਬੜੇ ਚਾਅ ਦੇ ਨਾਲ ਉੱਠ ਕਰਕੇ ਸ਼ਬਦ ਚੌਂਕੀ ਦੇ ਰੂਪ ਦੇ ਵਿੱਚ ਹਰੀ ਗੁਣ ਗਾਇਨ ਕਰਦਿਆਂ ਹੋਇਆਂ ਨਤਮਸਤਕ ਹੁੰਦੀਆਂ ਨੇ। ਅੱਜ ਵੀ ਬਾਬਾ ਜੀਆਂ ਨੇ ਕਿਰਪਾ ਕੀਤੀ ਹੈ, ਸਾਡੇ ਤੇ ਬਖਸ਼ਿਸ਼ ਕੀਤੀ ਹੈ ਤੇ ਅੱਜ ਵੀ ਆਪਾਂ ਸੰਗਤਾਂ ਦੇ ਨਾਲ ਇਕੱਤਰ ਹੋ ਕਰਕੇ ਜਪ ਰਹੇ ਹਾਂ ਸਤਨਾਮ ਸ੍ਰੀ। ਇਹ ਨਿੱਤ ਦਾ ਹੀ ਹਿਸਾਬ ਆ, ਨਿੱਤ ਦੀਆਂ ਹੀ ਘੜੀਆਂ ਨੇ, ਨਿੱਤ ਦੇ ਵੇਲੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ ਜਿਹੜਾ ਬੰਦਾ ਆਉਂਦਾ ਆ ਨਾ ਤੇ ਉਹਨੂੰ ਮਿਲਦਾ ਕੀ ਹੈ? ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀ। ਵੀ ਮਾਲਕਾ, ਜਿੰਨੇ ਸਾਡੇ ਦੁੱਖ ਨੇ, ਭਾਵੇਂ ਸਭ ਤੋਂ ਪਹਿਲਾ ਦੁੱਖ ਇਨਸਾਨ ਦੇ ਜਿਹੜਾ ਜੁੰਮੇ ਪੈਂਦਾ ਆ, ਇਨਸਾਨ ਦੇ ਜਿਹੜਾ ਲੇਖਾਂ ਵਿੱਚ ਲਿਖਿਆ ਜਾਂਦਾ, ਉਹ ਜੰਮਣਾ ਤੇ ਮਰਨਾ ਆ। ਉਹ ਚੁਰਾਸੀ ਦਾ ਗੇੜਾ ਕਹਿ ਲਈਏ, ਸਭ ਤੋਂ ਜਿਹੜਾ ਵੱਡਾ ਦੁੱਖ ਹੈ। ਔਰ ਉਸ ਤੋਂ ਬਾਅਦ ਜਨਮ ਲੈਣ ਤੋਂ ਬਾਅਦ ਫਿਰ ਜਿਹੜੇ ਦੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਨੇ, ਉਹਨਾਂ ਤੋਂ ਆਪਾਂ ਭਲੀ ਭਾਂਤ ਸਾਰੇ ਜਾਣੂ ਆ। ਜਿਉਂ ਜਨਮ ਲੈਂਦੇ ਆ ਤੇ ਫਿਰ ਜਿੰਨਾ ਚਿਰ ਇਹ ਸਵਾਸੇ ਨਹੀਂ ਪੂਰੇ ਹੋ ਜਾਂਦੇ, ਦੁੱਖਾਂ ਦੀਆਂ ਝੜੀਆਂ ਲੱਗੀਆਂ ਰਹਿੰਦੀਆਂ ਨੇ, ਇਹ ਮੁੱਕਣ ਦਾ ਨਾਮ ਨਹੀਂ ਲੈਂਦੀਆਂ। ਤੇ ਜਿਹੜਾ ਜੀਵ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਿਆ ਆ, ਗੁਰਬਾਣੀ ਦੇ ਨਾਲ ਜੁੜਿਆ ਆ, ਉਹਦਾ ਓਟ ਆਸਰਾ ਤੱਕਦਾ ਆ ਤੇ ਰੱਬ ਉਹਨਾਂ ਦੀ ਪੈਜ ਰੱਖਦਾ ਆ ਤੇ ਰੱਖਦਾ ਆਇਆ ਆ। ਕਿੰਨਿਆਂ ਸਾਧੂਆਂ, ਸੰਤਾਂ, ਭਗਤਾਂ ਦੀ ਪੈਜ ਰੱਖੀ ਹੈ। ਭਗਤ ਪ੍ਰਹਿਲਾਦ ਦੀ ਕਿਵੇਂ ਪੈਜ ਰੱਖੀ ਸੀਗੀ, ਭਗਤ ਨਾਮਦੇਵ ਜੀ ਦੀ ਕਿਵੇਂ ਪੈਜ ਰੱਖੀ ਸੀ। ਇਸ ਤਰ੍ਹਾਂ ਆਪਾਂ ਸਾਰੇ ਹੀ ਕਥਾ ਕਹਾਣੀਆਂ ਸੁਣਦੇ ਆਉਂਦੇ ਆ ਇਤਿਹਾਸ ਤੋਂ।
ਤੇ ਸਤਿਗੁਰੂ ਜੀਆਂ ਦੀ ਬਾਣੀ ਕਹਿੰਦੀ ਆ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ। ਉਹ ਰੱਬ ਸਾਡੇ ਨਾਲ ਰਹਿੰਦਾ ਆ, ਪਰ ਰਹਿੰਦਾ ਕਿੰਨਾਂ ਦੇ ਨਾਲ ਆ? ਭਗਤੀ ਕਰਨ ਵਾਲਿਆਂ ਦੇ। ਭਗਤ ਉਹਨੂੰ ਕਿਹਾ ਨਾ, ਹਰ ਜੁਗ ਜੁਗ ਭਗਤ ਉਪਾਇਆ ਤੇ ਪੈਜ ਰੱਖਦਾ ਆਇਆ ਰਾਮ। ਉਹਨਾਂ ਦੀ ਜਿਹੜਾ ਭਗਤੀ ਕਰਦਾ ਆ। ਤੇ ਸਤਿਗੁਰੂ ਜੀ ਜਿੱਥੇ ਵੀ ਲੋੜ ਪਵੇ ਉੱਥੇ ਖੜ ਜਾਂਦੇ ਨੇ, ਭਾਵੇਂ ਧਰਤੀ ਤੇ ਹੋਣ, ਭਾਵੇਂ ਆਕਾਸ਼ ਤੇ ਹੋਵੇ, ਭਾਵੇਂ ਪਾਣੀ ਦੇ ਵਿੱਚ ਹੋਵੇ, ਰੱਬ ਆਣ ਕੇ ਉਹਨਾਂ ਦੀ ਰੱਖਿਆ ਕਰਦਾ ਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਗੁਰਸਿੱਖ ਹੋਇਆ ਭਾਈ ਕਟਾਰੂ, ਪਾਕਿਸਤਾਨ ਦੇ ਵਿੱਚ ਗਜਨੀ ਇਲਾਕੇ ਦਾ ਰਹਿਣ ਵਾਲਾ, ਤੇ ਉਹ ਰਾਜੇ ਦੀ ਨੌਕਰੀ ਕਰਦਾ ਆ। ਦੁਨੀਆ ਨੂੰ ਡੀਪੂ ਦੇ ਰਾਸ਼ਨ ਤੋਲ ਤੋਲ ਕੇ ਦਿੰਦਾ ਆ। ਉਹਦਾ ਜਿਹੜਾ ਪਿਆਰ ਆ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਆ। ਚਰਨ ਪੌਲ ਲੈ ਕਰਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜਿਆ ਆ। ਬੜੇ ਪ੍ਰੇਮ ਦੇ ਨਾਲ, ਉਤਸ਼ਾਹ ਦੇ ਨਾਲ, ਭਾਵਨਾ ਦੇ ਨਾਲ ਸਤਿਗੁਰੂ ਜੀਆਂ ਨੂੰ ਯਾਦ ਕਰਦਾ ਆ। ਤੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਬਚਨ ਕੀਤੇ ਕਿ ਇੱਕ ਘੱਟ ਤੋਲਣਾ ਨਹੀਂਗਾ, ਪੂਰਾ ਤੋਲ ਕੇ ਦੇਣਾ ਆ। ਅੱਜ ਵੀ ਜਿਨ੍ਹਾਂ ਦਾ ਕੋਈ ਕਾਰੋਬਾਰ ਆ, ਇਮਾਨਦਾਰੀ ਦੇ ਨਾਲ ਆਪਣਾ ਜਿਹੜਾ ਆ ਉਹ ਕਾਰਜ ਕਰੇ। ਜੇ ਦੁੱਧ ਦਾ ਕਾਰੋਬਾਰ ਆ ਤੇ ਦੁੱਧ ਸਹੀ ਤਰੀਕੇ ਦੇ ਨਾਲ ਆਪਣਾ ਜਿਹੜਾ ਕਾਰਜ ਆ ਉਹ ਪੂਰਾ ਕਰੇ। ਇਹ ਨਾ ਹੋਵੇ ਕਿ ਪਾਣੀ ਪਾ ਦਈਏ ਜਾਂ ਕੋਈ ਹੋਰ ਇਤਿਆਦਿ ਕੈਮੀਕਲ ਪਾ ਕਰਕੇ ਸੰਸਾਰ ਵਿੱਚ ਭੇਜੀਏ। ਇਹ ਲੈਣੀਆਂ ਦੇਣੀਆਂ ਇੱਥੇ ਪੂਰੀਆਂ ਹੁੰਦੀਆਂ ਨੇ। ਵੇਖਣ ਨੂੰ ਸਾਨੂੰ ਲੱਗਦਾ ਕਿ ਸਾਡਾ ਵੱਧ ਗਿਆ, ਵਧਾਉਂਦੇ ਵਧਾਉਂਦੇ ਘਟਾ ਲੈਂਦੇ ਆ। ਉਦੋਂ ਵੇਖਣ ਨੂੰ ਲੱਗਦਾ ਵੱਧਦਾ ਆ, ਪਰ ਉਹ ਅਸਲ ਦੇ ਵਿੱਚ ਘਟਦਾ ਆ, ਕਿਉਂਕਿ ਬਰਕਤ ਘਰੋਂ ਉੱਡ ਜਾਂਦੀ ਹੈ, ਬਰਕਤ ਨਹੀਂ ਪੈਂਦੀ ਉਸ ਚੀਜ਼ ਦੇ ਵਿੱਚ। ਜਿੰਨਾ ਤੁਸੀਂ ਸਚਾਈ ਤੇ ਰਹੋਗੇ, ਓਨਾ ਮਹਾਰਾਜ ਫਿਰ ਮਾਲ ਡੰਗਰ ਦੀ ਚੜ੍ਹਦੀ ਕਲਾ ਕਰਨਗੇ, ਸਾਡੇ ਘਰਾਂ ਦੇ ਵਿੱਚੋਂ ਦਵਾਈਆਂ ਦਾ ਖਹਿੜਾ ਛੁੱਟ ਜਾਵੇਗਾ। ਇਸ ਤਰ੍ਹਾਂ ਸਤਿਗੁਰੂ ਜੀਆਂ ਨੇ ਬਚਨ ਕੀਤੇ ਕਿ ਘੱਟ ਤੋਲਣਾ ਨਹੀਂਗਾ, ਹਮੇਸ਼ਾ ਹੀ ਜਿਹੜਾ ਆ ਪੂਰਾ ਤੋਲ ਦੇ ਕਰਕੇ ਦੇਣਾ ਹੈ। ਤੇ ਦੂਸਰਾ ਬਚਨ ਕੀਤਾ ਕਿ ਅੰਮ੍ਰਿਤ ਵੇਲੇ ਉੱਠਣਾ ਤੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਆ।
ਜਪਜੀ ਸਾਹਿਬ ਦੇ ਪਾਠ ਦੇ ਨਾਲ ਜੁੜਦਾ ਆ। ਤੇ ਤੀਸਰਾ ਬਚਨ ਕੀਤਾ ਕਿ ਕਿਸੇ ਦਾ ਦਿਲ ਨਹੀਂ ਦੁਖਾਉਣਾ ਜਾਣ ਬੁੱਝ ਕਰਕੇ। ਇਹ ਨਾ ਹੋਵੇ ਕਿ ਤੂੰ ਕਵੇਂ ਕਿ ਮੈਂ ਬੜਾ ਸ਼ਰਧਾਲੂ ਆ ਗੁਰੂ ਦਾ, ਗੁਰੂ ਨੂੰ ਮੰਨਣ ਵਾਲਾ, ਮੈਂ ਉਹਨਾਂ ਦੇ ਬਚਨਾਂ ਦੀ ਕਦਰ ਕਰਦਾ ਆ। ਇਹ ਜਦੋਂ ਬਚਨ ਸਤਿਗੁਰੂ ਜੀਆਂ ਨੇ ਦਿੱਤੇ ਤੇ ਸਾਰੇ ਬਚਨਾਂ ਦੀ ਪਾਲਣਾ ਕੀਤੀ, ਪੰਜੇ ਬਚਨ ਜਿਹੜੇ ਨੇ ਕਮਾਏ ਆਪਣੀ ਜ਼ਿੰਦਗੀ ਦੇ ਵਿੱਚ, ਤੇ ਉਹਦੀ ਇੰਨੀ ਜ਼ਿਆਦੀ ਸੋਭਾ ਹੋਣੀ ਸ਼ੁਰੂ ਹੋ ਗਈ। ਸਾਰੇ ਸੰਸਾਰ ਦੇ ਵਿੱਚ ਹੀ ਜਿੰਨੇ ਨੇੜੇ ਤੇੜੇ ਇਲਾਕੇ ਸਨ ਕਿ ਪਤਾ ਲੱਗਣ ਲੱਗ ਪਿਆ ਕਿ ਕੋਈ ਕਟਾਰੂ ਨਾਮ ਦਾ ਸਿੱਖ ਹੈ ਜੋ ਬੜੀ ਇਮਾਨਦਾਰੀ ਦੇ ਨਾਲ ਆਪਣਾ ਕਾਰਜ ਕਰਦਾ ਆ। ਤੇ ਜਿਹੜੇ ਜੀਵ ਅੱਜ ਵੀ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਦਿਲ ਹੀ ਨਹੀਂ ਕਰਦਾ ਕਿ ਅਸੀਂ ਬੇਈਮਾਨੀ ਕਰੀਏ, ਅਸੀਂ ਕਿਸੇ ਦਾ ਦਿਲ ਦੁਖਾਈਏ। ਉਹ ਅੰਮ੍ਰਿਤ ਵੇਲੇ ਉੱਠ ਕੇ ਤੇ ਪ੍ਰਮਾਤਮਾ ਦੀ ਸੰਗਤ ਦੇ ਨਾਲ ਜੁੜਦੇ ਨੇ, ਜਪਜੀ ਸਾਹਿਬ ਦੀ ਬਾਣੀ ਦੇ ਨਾਲ ਜੁੜਦੇ ਨੇ। ਉਹਨਾਂ ਨੂੰ ਪਤਾ ਆ ਕਿ ਸਾਡੇ ਗੁਰੂ ਦਾ ਹੁਕਮ ਆ ਵੀ ਸਵਾਸ ਸਵਾਸ ਜਿਹੜਾ ਆ ਉਹ ਸੰਭਾਲਣਾ ਆ ਤੇ ਜਪਦੇ ਰਹਿਣਾ ਸਤਨਾਮ ਸ੍ਰੀ। ਉਹ ਜੁੜ ਕੇ ਰਹਿੰਦੇ ਨੇ, ਉਹ ਸਾਧੂਆਂ ਸੰਤਾਂ ਦੀ ਸੰਗਤ ਕਰਦੇ ਨੇ, ਰੱਬ ਦੇ ਪਿਆਰਿਆਂ ਦੀ ਸੰਗਤ ਕਰਦੇ ਨੇ। ਜਿਹੜੇ ਸੰਗਤ ਵਿੱਚ ਆ ਜਾਂਦੇ ਨੇ ਉਹਨਾਂ ਦਾ ਭਲਾ ਹੋ ਜਾਂਦਾ ਆ। ਸੰਗਤ ਦੇ ਨਾਲ ਜੁੜਿਆਂ ਕਿੰਨਿਆਂ ਦਾ ਭਲਾ ਹੁੰਦਾ। ਜੇ ਆਪਾਂ ਉੱਥੋਂ ਪੈਦਲ ਚੱਲਦੇ ਆ, ਥੋਬੇ ਦੀਆਂ ਸੰਗਤਾਂ ਸੰਗਤਾਂ ਵਾਸਤੇ ਚਾਹ ਪਾਣੀ ਤਿਆਰ ਕਰਦੀਆਂ ਨੇ, ਪੈੜੇਵਾਲ ਤੋਂ ਸੰਗਤਾਂ ਨੇ ਜਿਹੜੀਆਂ ਰਲਦੀਆਂ ਨੇ, ਨੌਜਵਾਨ ਬੱਚੇ ਇਸ ਉਮਰ ਦੇ ਵਿੱਚ ਅੰਮ੍ਰਿਤ ਵੇਲਾ ਵੀ ਸੰਭਾਲ ਰਹੇ ਨੇ, ਹੱਥੀਂ ਸੇਵਾ ਵੀ ਕਰ ਰਹੇ ਨੇ ਤੇ ਦਸਵੰਧ ਵੀ ਕੱਢ ਕਰਕੇ ਗੁਰੂ ਚਰਨਾਂ ਵਿੱਚ ਭੇਟਾ ਹੋਈ ਜਾ ਰਿਹਾ ਆ। ਇਹ ਸਾਰੀ ਬਖਸ਼ਿਸ਼, ਇਹ ਸਾਰੀ ਮਿਹਰ ਆ ਜਿਹੜੀ ਇਹ ਸੰਗਤ ਨਾਲ ਜੁੜਨ ਕਰਕੇ ਹੈ। ਤੇ ਜਿਹੜੇ ਸੰਗਤ ਨਾਲ ਜੁੜੇ ਰਹਿੰਦੇ ਨੇ ਤੇ ਇੱਕ ਦਿਨ ਆ ਜਾਂਦਾ ਆ ਗੁਰੂ ਨਾਨਕ ਦੀਆਂ ਨਜ਼ਰਾਂ ਦੇ ਪਾਤਰ ਬਣ ਜਾਂਦੇ ਨੇ। ਸੰਗਤ ਦੇ ਨਾਲ ਜੁੜਿਆ ਹੋਇਆਂ ਸ਼ਹੀਦਾਂ ਸਿੰਘਾਂ ਦੀਆਂ ਜਿਹੜੀਆਂ ਬਰਕਤਾਂ ਨੇ ਉਹ ਝੋਲੀ ਦੇ ਵਿੱਚ ਪੈ ਜਾਂਦੀਆਂ ਨੇ। ਇਸ ਕਰਕੇ ਜਿਹੜਾ ਵੀ ਜੀ ਨਾਲ ਜੁੜਿਆ ਰਹਿੰਦਾ ਆ ਸੰਗਤ ਦੇ, ਤੇ ਉਹਨਾਂ ਦੇ ਕੋਲੋਂ ਮਾਲਕ ਆਪ ਹੀ ਦਾਨ ਪੁੰਨ ਕਰਵਾ ਲੈਂਦਾ ਆ, ਆਪ ਹੀ ਨਾਮ ਜਪਾ ਲੈਂਦਾ ਆ। ਤੇ ਫਿਰ ਜਿਹੜੇ ਨਾਮ ਜਪ ਲੈਂਦੇ ਨੇ ਤੇ ਉਹ ਸਮਝ ਲਓ ਇਸ ਸੰਸਾਰ ਭਵਜਲ ਸਾਗਰ ਤੋਂ ਤਰ ਜਾਂਦੇ ਨੇ। ਉਹਨਾਂ ਦਾ ਤਰਨਾ ਨਿਸ਼ਚਿਤ ਹੋ ਜਾਂਦਾ ਆ। ਉਹਨਾਂ ਦੇ ਮਨ ਦੇ ਵਿੱਚ ਇਹ ਭਾਵਨਾ ਬਣਨੀ ਸ਼ੁਰੂ ਹੋ ਜਾਂਦੀ ਹੈ ਕਿ ਨਾਮ ਜਪੀਏ, ਸਿਮਰਨ ਕਰੀਏ, ਦਾਨ ਪੁੰਨ ਕਰੀਏ, ਸੇਵਾ ਕਰੀਏ। ਜੀ ਕਰਦਾ ਆ ਐਸੇ ਕਾਰਜ ਕਰਨ ਨੂੰ। ਜੈਸਾ ਦੇਸ਼ ਹੋਵੇ ਤੈਸਾ ਹੀ ਭੇਖ ਬਣ ਜਾਂਦਾ ਆ। ਤੇ ਇਸੇ ਕਰਕੇ ਸਤਿਗੁਰੂ ਜੀਆਂ ਨੇ ਪਾਵਨ ਗੁਰਬਾਣੀ ਵਿੱਚ ਵੀ ਕਹਿ ਦਿੱਤਾ ਨਾ, ਉਹ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ।
ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਸਤ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ।
ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ।
ਜਿਹੜਾ ਸਤ ਸੰਗਤ ਵਿੱਚ ਆਉਂਦਾ ਆ, ਉਹਨੇ ਤਰਨਾ ਹੀ ਤਰਨਾ ਆ। ਤੇ ਬੰਦੇ ਦਾ ਨਿਸ਼ਾਨਾ ਕੀ ਹੈ? ਇਸ ਸੰਸਾਰ ਤੇ ਆਣ ਕੇ ਮੁਕਤੀ ਦੀ ਪ੍ਰਾਪਤੀ। ਚਾਰ ਪਦਾਰਥ ਨੇ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੇ। ਜਿਹੜਾ ਜੀਵ ਸਾਧੂਆਂ ਦੀ ਸੰਗਤ ਵਿੱਚ ਜੁੜ ਜਾਂਦਾ, ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਜੁੜ ਜਾਂਦਾ, ਉਹਨੂੰ ਚਾਰੇ ਪਦਾਰਥ ਮਿਲ ਜਾਂਦੇ ਨੇ। ਧਰਮ, ਅਰਥ, ਕਾਮ ਤੇ ਮੋਖ, ਇਹ ਚਾਰ ਪਦਾਰਥ ਨੇ। ਧਰਮੀ ਵੀ ਬਣ ਜਾਂਦਾ ਬੰਦਾ, ਰੱਬ ਦੇ ਚਿੰਨ੍ਹਾਂ ਨੂੰ ਪੂਰਾ ਕਰ ਲੈਂਦਾ, ਅੰਮ੍ਰਿਤਧਾਰੀ ਹੋ ਜਾਂਦਾ ਆ। ਇੱਕ ਸਾਲ, ਦੋ ਸਾਲ, ਤਿੰਨਾਂ ਸਾਲਾਂ ਨੂੰ ਫਰਕ ਪੈਂਦਾ ਪੈਂਦਾ ਪੈ ਜਾਂਦਾ ਜੀਵਨ ਦੇ ਵਿੱਚ। ਜੀ ਕਰਦਾ ਹੈ ਕਿ ਮੈਂ ਵੀ ਅੰਮ੍ਰਿਤਧਾਰੀ ਹੋ ਜਾਵਾਂ। ਜਿਵੇਂ ਵੇਖਿਆ ਆਪਾਂ ਹਜ਼ੂਰ ਸਾਹਿਬ ਜੀ ਦੀ ਧਰਤੀ ਤੇ ਜਿਹੜੀਆਂ ਸੰਗਤਾਂ ਨਤਮਸਤਕ ਹੋਣ ਗਈਆਂ ਸਨ, ਕਿ ਰਾਜਾ ਸਾਸੀ ਤੋਂ ਫੌਜੀ ਸਾਹਿਬ ਗਏ ਪਹਿਲੀ ਵਾਰ ਨਾਲ, ਤੇ ਬਾਬਾ ਜੀਆਂ ਨੇ ਬੇਨਤੀ ਕੀਤੀ ਇਹਨਾਂ ਨੂੰ ਕਿ ਇੱਕ ਦਾੜਾ ਰੰਗਣਾ ਛੱਡ ਕੇ ਤੇ ਖੰਡੇ ਬਾਟੇ ਦੀ ਪੌਲ ਛਕ ਲਈਏ। ਤੇ ਜਦੋਂ ਇਹ ਬਾਬਾ ਜੀ ਨੇ ਬੇਨਤੀ ਕੀਤੀ ਤੇ ਇਹਨਾਂ ਨੇ ਝੋਲੀ ਅੱਡ ਕੇ ਉਹਨਾਂ ਬਚਨਾਂ ਨੂੰ ਸੰਭਾਲਿਆ। ਬਾਬਾ ਜੀਆਂ ਨੇ ਇੱਕ ਹੀ ਬਚਨ ਕੀਤੇ, ਵੀ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਲਓ ਫੌਜੀ ਸਾਹਿਬ, ਤੇ ਆਪਣੀਆਂ ਟਿਕਟਾਂ ਕੈਂਸਲ ਕਰਵਾ ਕਰਕੇ ਸਾਰੀ ਸੰਗਤ ਆ ਗਈ ਸੀ ਤੇ ਉਹਨਾਂ ਬਚਨਾਂ ਦੀ ਪਾਲਣਾ ਕਰਕੇ ਖੰਡੇ ਬਾਟੇ ਦੀ ਪੌਲ ਛਕ ਕੇ ਆਏ ਸੀਗੇ। ਇਹ ਬੜੀ ਵੱਡੀ ਕਿਰਪਾ ਹੋਵੇ ਤੇ ਬਚਨ ਸੰਭਾਲੇ ਜਾਂਦੇ ਨੇ, ਨਹੀਂ ਤੇ ਬਚਨ ਨਹੀਂ ਸੰਭਾਲਿਆ ਜਾਂਦਾ। ਬਚਨ ਤੋਂ ਵਾਂਝੇ ਰਹਿ ਜਾਂਦੇ ਆ, ਅੱਗੇ ਪਿੱਛੇ ਬਾਬਾ ਜੀ ਬਾਬਾ ਜੀ ਕਰਦੇ ਫਿਰਦੇ ਆ, ਪਰ ਜਦੋਂ ਕਿਤੇ ਮਹਾਂਪੁਰਸ਼ ਖੁਸ਼ੀ ਦੇ ਵਿੱਚ ਆਣ ਕਰਕੇ ਬਰਕਤਾਂ ਝੋਲੀ 'ਚ ਪਾਉਣ, ਉਦੋਂ ਅਸੀਂ ਵਾਂਝੇ ਰਹਿ ਜਾਂਦੇ ਆ, ਉਦੋਂ ਅਸੀਂ ਪਿੱਛੇ ਹੋ ਜਾਂਦੇ ਆ। ਉਹ ਸਾਰੀਆਂ ਬਰਕਤਾਂ ਨੇ ਜਿਹੜੀਆਂ ਸਾਡੇ ਹੱਥੋਂ ਨਿਕਲ ਜਾਂਦੀਆਂ ਨੇ। ਤੇ ਜਿਨ੍ਹਾਂ ਤੇ ਗੁਰੂ ਨਾਨਕ ਦੀਆਂ ਨਜ਼ਰਾਂ ਹੋਣ, ਸੰਗਤ ਕੀਤੀ ਹੋਵੇ, ਕਿਤੇ ਪਿਛਲਾ ਕਰਮ ਕੋਈ ਜਾਗ ਪਵੇ ਤੇ ਫਿਰ ਜਿਹੜਾ ਆ ਜਾ ਕੇ ਇਹ ਬਰਕਤਾਂ ਝੋਲੀ ਦੇ ਵਿੱਚ ਪੈ ਜਾਂਦੀਆਂ ਨੇ। ਤੇ ਜਿਨ੍ਹਾਂ ਦੇ ਸਬੱਬ ਬਣ ਜਾਂਦੇ ਨੇ ਤੇ ਗੁਰੂ ਨਾਨਕ ਉਹਨਾਂ ਦੀਆਂ ਝੋਲੀਆਂ ਨੇ ਜਿਹੜੀਆਂ ਉਹ ਬਰਕਤਾਂ ਦੇ ਨਾਲ ਭਰ ਦਿੰਦੇ ਨੇ। ਉਹ ਮੇਰਾ ਪਿਛਲਾ ਕਰਮ ਕੋਈ ਜਾਗਿਆ, ਸਾਧੂਆਂ ਦਾ ਮੇਲ ਹੋ ਗਿਆ। ਮੇਰਾ ਪਿਛਲਾ ਕਰਮ ਕੋਈ ਜਾਗਿਆ, ਸਾਧੂਆਂ ਦਾ ਮੇਲ ਹੋ ਗਿਆ।
ਪਿਛਲਾ ਕਰਮ ਕੋਈ ਜਾਗਿਆ, ਸਾਧੂਆਂ ਦਾ ਮੇਲ ਹੋ ਗਿਆ। ਮੇਰਾ ਪਿਛਲਾ ਕਰਮ ਕੋਈ ਜਾਗਿਆ, ਸਾਧੂਆਂ ਦਾ ਮੇਲ ਹੋ ਗਿਆ।
ਪਿਆਰੇ ਜੀ ਸਾਧੂਆਂ ਦਾ ਮੇਲ ਹੋ ਗਿਆ, ਪਿਆਰੇ ਜੀ ਸਾਧੂਆਂ ਦਾ ਮੇਲ ਹੋ ਗਿਆ।
ਸਾਧੂਆਂ ਦਾ ਮੇਲ ਹੋ ਗਿਆ, ਪਿਆਰੇ ਜੀ ਸਾਧੂਆਂ ਦਾ ਮੇਲ ਹੋ ਗਿਆ।
ਪਿਛਲਾ ਕੋਈ ਕਰਮ ਜਾਗ ਜਾਂਦਾ ਤੇ ਆਣ ਕੇ ਸਤਪੁਰਸ਼ਾਂ ਦੀ ਸੰਗਤ ਕਰਨ ਦਾ ਸਬੱਬ ਬਣ ਜਾਂਦਾ ਤੇ ਜੀਵ ਲਾਹਾ ਲੈ ਜਾਂਦੇ ਨੇ। ਨਹੀਂ ਤੇ ਕਈਆਂ ਦਾ ਕਈ ਕਈ ਸਾਲ ਲਾਗੇ ਵੀ ਰਹਿੰਦੇ ਨੇ, ਨੇੜੇ ਵੀ ਰਹਿੰਦੇ ਨੇ, ਪਰ ਉਹ ਲਾਹਾ ਨਹੀਂ ਲੈ ਲੈ ਸਕਦੇ, ਸਬੱਬ ਹੀ ਨਹੀਂ ਬਣਦਾ। ਤੇ ਕਈ ਪਹਿਲੀ ਵਾਰ ਹੀ ਆਉਂਦੇ ਨੇ ਤੇ ਆਣ ਕੇ ਲਾਹਾ ਲੈ ਜਾਂਦੇ ਨੇ। ਤੇ ਇਹ ਵੀ ਇਹਨਾਂ ਨੇ ਵੀ ਮਹਾਂਪੁਰਸ਼ਾਂ ਦੇ ਬਚਨਾਂ ਦੀ ਪਾਲਣਾ ਕੀਤੀ। ਉਹਨਾਂ ਨੇ ਇੱਕ ਹੀ ਇਹਨਾਂ ਦੇ ਅੱਗੇ ਪੁਕਾਰ ਕੀਤੀ ਸੀ, ਉਹ ਖੰਡੇ ਦਾ ਅੰਮ੍ਰਿਤ ਛਕ ਕੇ ਪੁੱਤ ਬਣ ਜਾ ਕਲਗੀਆਂ ਵਾਲੇ ਦਾ, ਪੁੱਤ ਬਣ ਜਾ ਕਲਗੀਆਂ ਵਾਲੇ ਦਾ।
ਅੰਮ੍ਰਿਤ ਛਕ ਕੇ ਪੁੱਤ ਬਣ ਜਾ ਕਲਗੀਆਂ ਵਾਲੇ ਦਾ, ਪੁੱਤ ਬਣ ਜਾ ਕਲਗੀਆਂ ਵਾਲੇ ਦਾ।
ਬਾਟੇ ਦਾ ਅੰਮ੍ਰਿਤ ਛਕ ਕੇ ਪੁੱਤ ਬਣ ਜਾ ਬਾਜਾਂ ਵਾਲੇ ਦਾ, ਪੁੱਤ ਬਣ ਜਾ ਬਾਜਾਂ ਵਾਲੇ ਦਾ।
ਅੰਮ੍ਰਿਤ ਛਕ ਕੇ ਪੁੱਤ ਬਣ ਜਾ ਵਾਲੇ ਦਾ ਪੁੱਤ ਬਣ ਜਾ ਬਾਜਾਂ
ਵਾਲੇ ਦਾ। ਇਹਨਾਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਆਏ। ਸੋ ਸਾਰੀ ਸੰਗਤ ਵੱਲੋਂ ਵਧਾਈਆਂ ਇਹਨਾਂ ਨੂੰ। ਸਤਿਗੁਰੂ ਜੀ ਇਹਨਾਂ ਦੀ ਗੁਰਸਿੱਖੀ ਐਵੇਂ ਨਿਭ ਜਾਵੇ ਬਾਜਾਂ ਵਾਲੇ ਨਾਲ ਜੁੜ ਕੇ ਤੇ ਸਵਾਸ ਸਵਾਸ ਜਪਦੇ ਰਹਿਣ ਸਤਨਾਮ ਸ੍ਰੀ। ਜਿਨ੍ਹਾਂ ਨੇ ਨਹੀਂ ਖੰਡੇ ਬਾਟੇ ਦੀ ਪੌਲ ਛਕੀ, ਮਨ ਬਣਾਈਏ ਕਿ ਅਸੀਂ ਵੀ ਕਲਗੀਆਂ ਵਾਲੇ ਦੇ ਧੀਆਂ ਤੇ ਪੁੱਤਰ ਬਣੀਏ। ਸਾਨੂੰ ਬਾਜਾਂ ਵਾਲੇ ਨੇ ਸਰਦਾਰੀਆਂ ਬਖਸ਼ੀਆਂ, ਉਹਨਾਂ ਸਰਦਾਰੀਆਂ ਦੀ ਕਦਰ ਕਰੀਏ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਪਿਆਰੇ ਭਾਈ ਕਟਾਰੂ ਜੀ ਦੀ ਸੋਭਾ ਜਦੋਂ ਚਾਰ ਚੁਫੇਰੇ ਹੋਣੀ ਸ਼ੁਰੂ ਹੋਈ, ਈਰਖਾ ਕਰਨ ਵਾਲੇ ਨੂੰ ਸੋਭਾ ਪਚੀ ਨਹੀਂ ਕਿ ਇਹਦੀ ਸੋਭਾ ਕਿਵੇਂ ਹੋ ਰਹੀ ਹੈ। ਉਹਨਾਂ ਨੇ ਵਿਉਂਤਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਕਿਵੇਂ ਨਾ ਕਿਵੇਂ ਇਹਨੂੰ ਬਦਨਾਮ ਕੀਤਾ ਜਾਵੇ, ਇਹਦੀ ਜਿਹੜੀ ਸੋਭਾ ਹੋ ਰਹੀ ਹੈ ਇਹਨੂੰ ਕਿਵੇਂ ਨਾ ਕਿਵੇਂ ਭੰਡਿਆ ਜਾਵੇ। ਸੱਤ ਅੱਠ ਜਣੇ ਸਲਾਹ ਕਰਦੇ ਨੇ, ਜਾਂਦੇ ਨੇ ਭਾਈ ਕਟਾਰੂ ਕੋਲ। ਚਾਰ ਜਾਣੇ ਉਹਨਾਂ ਨੂੰ ਗੱਲਾਂ ਤੇ ਲਾਉਂਦੇ, ਚਾਰ ਜਾਣੇ ਨੇ ਜਿਹੜੇ ਉਹਨਾਂ ਦੇ ਵੱਟੇ ਚੁੱਕ ਕੇ ਬਦਲਾ ਲੈਂਦੇ ਨੇ। ਵੇਖੋ ਕਿੱਡੀ ਈਰਖਾ। ਪਰ ਜਿਨ੍ਹਾਂ ਦੀ ਸੋਭਾ ਪਰਮਾਤਮਾ ਦੇ ਨਾਮ ਦੇ ਨਾਲ ਹੋਈ ਹੋਵੇ, ਉਹਨਾਂ ਦੀ ਕੌਣ ਟਾਲ ਸਕਦਾ ਆ? ਇਹਨਾਂ ਆਪਣੀਆਂ ਚਲਾਕੀਆਂ ਕਰਨੀਆਂ ਪ੍ਰਾਰੰਭ ਕੀਤੀਆਂ। ਇਹਨੇ ਨੂੰ ਪਿੱਛੇ ਮਹਿਕਮੇ ਨੂੰ ਸ਼ਿਕਾਇਤ ਕਰ ਦਿੱਤੀ ਕਿ ਭਾਈ ਕਟਾਰੂ ਜਿਹੜਾ ਉਹ ਰਾਸ਼ਨ ਜਿਹੜਾ ਘੱਟ ਤੋਲਦਾ ਆ। ਇੰਨੇ ਨੂੰ ਉਹ ਮਹਿਕਮੇ ਵਾਲੇ ਆਉਂਦੇ ਨੇ, ਚੈੱਕ ਕਰਦੇ ਨੇ। ਜਦੋਂ ਭਾਈ ਕਟਾਰੂ ਦੀ ਨਜ਼ਰ ਪੈਂਦੀ ਹੈ ਵੀ ਇਹ ਵੱਟੇ ਤੇ ਬਦਲੇ ਹੋਏ ਨੇ, ਜਦੋਂ ਗੱਲ ਹੁੰਦੀ ਹੈ ਮਹਿਕਮੇ ਵਾਲੇ ਕਹਿੰਦੇ ਤੇਰੇ ਅਸੀਂ ਵੱਟੇ ਚੈੱਕ ਕਰਨੇ ਆ, ਤੋਲ ਤੇਰਾ ਚੈੱਕ ਕਰਨਾ, ਤੇ ਭਾਈ ਕਟਾਰੂ ਦੀ ਨਜ਼ਰ ਪੈਂਦੀ ਹੈ ਕਿ ਵੱਟੇ ਤੇ ਬਦਲੇ ਗਏ ਨੇ। ਫਿਰ ਇੱਕ ਹੀ ਉਹਨਾਂ ਅੱਗੇ ਹੱਥ ਜੋੜ ਕੇ ਕਹਿੰਦੇ ਆ ਕਿ ਤੁਸੀਂ ਵੱਟੇ ਚੈੱਕ ਕਰ ਲਿਓ, ਮੈਨੂੰ ਇੱਕ ਸਾਈਡ ਤੇ ਹੋ ਕਰਕੇ ਆਪਣੇ ਰੱਬ ਦੇ ਅੱਗੇ ਫਰਿਆਦ ਕਰ ਲੈਣ ਦਿਓ। ਅੱਜ ਵੀ ਜਦੋਂ ਕਿਤੇ ਔਖੀ ਘੜੀ ਆਵੇ ਨਾ, ਰਿਸ਼ਤੇਦਾਰਾਂ ਦਾ ਪੱਲਾ ਨਾ ਫੜਿਆ ਕਰੀਏ, ਮਾਇਆ ਦਾ ਪੱਲਾ ਨਾ ਫੜਿਆ ਕਰੀਏ ਕਿ ਸਾਡੇ ਕੋਲ ਪੈਸਾ ਆ, ਸਾਡੇ ਕੋਲ ਸਭ ਕੁਝ ਆ। ਉਦੋਂ ਪੱਲਾ ਫੜਿਆ ਕਰੀਏ ਗੁਰੂ ਨਾਨਕ ਦਾ, ਉਦੋਂ ਪੱਲਾ ਫੜਿਆ ਕਰੀਏ ਬਾਜਾਂ ਵਾਲੇ ਕਲਗੀਧਰ ਪਾਤਸ਼ਾਹ ਜੀ ਦਾ, ਉਦੋਂ ਅਰਦਾਸ ਕਰਿਆ ਕਰੀਏ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ ਦੇ ਵਿੱਚ, ਬਾਬਾ ਜੀ ਅੱਜ ਤੇਰੇ ਸਿੱਖ ਤੇ ਭੀੜ ਬਣੀ ਓ, ਇਹਨੂੰ ਔਕੜ ਨੂੰ ਕੱਟ ਦੇ।
ਭਾਈ ਕਟਾਰੂ ਜੀ ਚੌਂਕੜਾ ਮਾਰਦੇ ਨੇ, ਮੁਖ ਤੋਂ ਜਪਜੀ ਸਾਹਿਬ ਦਾ ਪਾਠ ਪ੍ਰਾਰੰਭ ਕਰਦੇ ਨੇ। ਉਸ ਜਪਜੀ ਸਾਹਿਬ ਜੀ ਦੀ ਬਰਕਤ ਦੇ ਨਾਲ ਧਿਆਨ ਧਰਦੇ ਨੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ। ਇਧਰ ਮਹਿਕਮੇ ਵਾਲਿਆਂ ਨੇ ਵੱਟੇ ਫੜੇ ਨੇ, ਕੰਡੇ ਦੇ ਉੱਤੇ ਰੱਖਦੇ ਨੇ, ਛਾਬੇ ਦੇ ਉੱਤੇ ਰੱਖਦੇ ਨੇ। ਉਧਰੋਂ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਬਿਰਾਜਮਾਨ ਨੇ। ਇੱਕ ਗੁਰਸਿੱਖ ਆਣ ਕੇ ਟਕਾ ਇੱਕ ਮੱਥਾ ਟੇਕਦਾ, ਸਤਿਗੁਰੂ ਜੀ ਉਹ ਟਕੇ ਨੂੰ ਕਦੀ ਸੱਜੇ ਤਲੀ ਤੇ ਕਦੀ ਖੱਬੀ ਤਲੀ ਤੇ ਰੱਖਦੇ ਨੇ। ਸਾਰੇ ਗੁਰਸਿੱਖ ਵੇਖ ਕੇ ਹੈਰਾਨ ਹੁੰਦੇ ਨੇ, ਸਤਿਗੁਰੂ ਇੰਨਾ ਚੜਾਵਾ ਚੜਦਾ ਆ, ਮੋਹਰਾਂ ਚਾਂਦੀ ਅਨੇਕਾਂ ਹੀ ਤਰ੍ਹਾਂ ਦੇ ਪਦਾਰਥ ਚੜ੍ਹਦੇ ਨੇ, ਤੁਸੀਂ ਕਦੀ ਹੱਥ ਨਹੀਂ ਲਾਇਆ ਤੇ ਕਹਿ ਦਿੰਦੇ ਜੇ ਵੀ ਇਹਨਾਂ ਨੂੰ ਖਜ਼ਾਨਿਆਂ ਦੇ ਵਿੱਚ ਪਹੁੰਚਾ ਦਿਓ, ਤੇ ਸਤਿਗੁਰੂ ਅੱਜ ਕਿਹੜੀਆਂ ਖੇਡਾਂ ਵਰਤਾ ਰਹੇ ਹੋ? ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੁਰਸਿੱਖੋ, ਸਾਨੂੰ ਇੱਕ ਪਿਆਰ ਕਰਨ ਵਾਲਾ ਗੁਰਸਿੱਖ ਭਾਈ ਕਟਾਰੂ ਗਜਨੀ ਦੀ ਧਰਤੀ ਤੇ ਬੈਠਾ ਪਾਕਿਸਤਾਨ ਦੇ ਵਿੱਚ, ਅੱਜ ਉਹਦੇ ਤੇ ਭੀੜ ਬਣੀ ਹੈ, ਉਹ ਸਾਨੂੰ ਯਾਦ ਕਰਦਾ ਆ। ਈਰਖਾ ਵਾਲਿਆਂ ਨੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਵੱਟਿਆਂ ਨੂੰ ਬਦਲ ਦਿੱਤਾ ਆ। ਅੱਜ ਜਦੋਂ ਵੱਟਾ ਹੌਲਾ ਇੱਕ ਪਾਸੇ ਆਉਂਦਾ, ਮੈਂ ਉਸ ਪਾਸੇ ਇਹ ਕਰ ਦੇਣਾ ਆ, ਉਸ ਪਾਸੇ ਇਹ ਟਕਾ ਰੱਖ ਦੇਣਾ ਆ। ਉਧਰੋਂ ਭਾਈ ਕਟਾਰੂ ਜੀ ਨਾਮ ਜਪੀ ਜਾ ਰਹੇ ਨੇ, ਸਿਮਰਨ ਕਰੀ ਜਾ ਰਹੇ ਨੇ, ਜਪਜੀ ਸਾਹਿਬ ਦੇ ਪਾਠ ਦੇ ਨਾਲ ਧਿਆਨ ਜੁੜਿਆ ਹੋਇਆ ਆ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੂੰ ਨਤਮਸਤਕ ਹੋ ਰਹੇ ਨੇ। ਉਧਰੋਂ ਸਤਿਗੁਰੂ ਉਹਦੇ ਕਾਰਜ ਸਵਾਰ ਰਹੇ ਨੇ। ਕਹਿ ਦਿਓ ਸਤਨਾਮ ਸ੍ਰੀ। ਅੱਜ ਵੀ ਜਿਹੜਾ ਭਾਵਨਾ ਦੇ ਨਾਲ ਗੁਰੂ ਸਾਹਿਬ ਜੀ ਨੂੰ ਯਾਦ ਕਰਦਾ ਔਖੀ ਘੜੀ ਦੇ ਵਿੱਚ, ਗੁਰੂ ਉਹਦੀ ਬਾਂਹ ਫੜਦਾ ਹੀ ਫੜਦਾ ਆ। ਪਰ ਗੱਲ ਕੀ ਹੈ? ਬਚਨ ਕਮਾਉਣ ਦੀ। ਜੇ ਬਚਨ ਕਮਾਏ ਸੀਗੇ ਕਿ ਝੂਠ ਨਹੀਂ ਬੋਲਣਾ, ਘੱਟ ਨਹੀਂ ਤੋਲਣਾ, ਜਪਜੀ ਸਾਹਿਬ ਦਾ ਪਾਠ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਕਰਨਾ ਆ, ਇਹਨਾਂ ਬਚਨਾਂ ਦੀ ਪਾਲਣਾ ਕਰਦੇ ਰਹੇ ਤੇ ਅੱਜ ਗੁਰੂ ਵੀ ਉਹਦੇ ਵਾਸਤੇ ਆਪਣਾ ਸਮਾਂ ਕੱਢਦਾ ਪਿਆ। ਇਸੇ ਕਰਕੇ ਕਹੀਦਾ ਕਿ ਬਚਨਾਂ ਦੀ ਕਦੀ ਅਦੂਲੀ ਨਾ ਕਰਿਆ ਕਰੀਏ, ਬਚਨਾਂ ਨੂੰ ਕਮਾਉਣਾ ਕਰਿਆ ਕਰੀਏ। ਸੰਸਾਰ ਦੇ ਸਾਰੇ ਕੰਮ ਕੀ ਕਰਨੇ ਸੌਖੇ ਆ, ਦਾਨ ਪੁੰਨ ਵੀ ਕੀਤਾ ਜਾ ਸਕਦਾ ਆ, ਮੱਥੇ ਵੀ ਟੇਕੇ ਜਾ ਸਕਦੇ ਆ, ਪਰ ਜਿਹੜਾ ਬਚਨ ਕਮਾਉਂਦਾ ਆ ਉਹਦਾ ਬੇੜਾ ਬੰਨੇ ਲੱਗ ਜਾਂਦਾ ਆ। ਇਸੇ ਕਰਕੇ ਮਹਾਂਪੁਰਖ ਪੜਿਆ ਕਰਦੇ ਨੇ, ਉਹ ਜਿਉਂਦੇ ਮਰ ਜਾਈਦਾ ਬਚਨ ਕਮਾਉਣਾ ਔਖਾ, ਜਿਉਂਦੇ ਮਰ ਜਾਈਦਾ ਬਚਨ ਕਮਾਉਣਾ ਔਖਾ।
ਜਾਈਦਾ, ਬਚਨ ਕਮਾਉਣਾ ਔਖਾ, ਜਿਉਂਦੇ ਮਰ ਜਾਈਦਾ, ਬਚਨ ਕਮਾਉਣਾ ਔਖਾ।
ਬਚਨ ਕਮਾਉਣਾ ਔਖਾ, ਬਚਨ ਕਮਾਉਣਾ ਔਖਾ, ਬਚਨ ਕਮਾਉਣਾ ਔਖਾ, ਬਚਨ ਕਮਾਉਣਾ ਔਖਾ।
ਬਚਨ ਕਮਾਉਣਾ ਔਖਾ, ਬਚਨ ਕਮਾਉਣਾ ਔਖਾ।